ਸਿਟੀ ਰੇਲਵੇ ਸਟੇਸ਼ਨ ਦੇ ਉੱਤੇ ਭਿਆਨਕ ਅੱਗ ਲੱਗ ਗਈ ਹੈ ਦੋ ਦੋ ਕਿਲੋਮੀਟਰ ਤੱਕ ਦੂਰ ਅੱਗੇ ਤੇ ਗੁਬਾਰ ਵੇਖਣ ਨੂੰ ਮਿਲ ਰਹੇ ਨੇ ਔਰ ਇਹ ਭਿਆਨਕ ਅੱਗ ਗਡਾਊਨ ਚ ਲੱਗੀ ਦਸਤੀ ਜਾ ਰਹੀ ਹੈ ਸਿਟੀ ਰੇਲਵੇ ਸਟੇਸ਼ਨ ਹੈ ਜਲੰਧਰ ਦਾ ਜਿੱਥੇ ਕਿ ਭਿਆਨਕ ਆਗ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਹਿੰਦੇ ਆ ਕਿ 1.5 ਘੰਟਾ ਹੋ ਗਿਆ ਐਸਾ ਅਗਨੂ ਲੱਗੀ ਹੋਈ ਨੂੰ ਅਜੇ ਤੱਕ ਕਾਬੂ ਨਹੀਂ ਪਾਇਆ ਗਿਆ ਔਰ ਗਨੀਮਤ ਹੈ ਕਿ ਇਸ ਵਿੱਚ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ ਕਿਉਂਕਿ ਗਡਾਊਨ ਦੇ ਵਿੱਚ ਸੀਦਾ ਉਸ ਸਮੇਂ ਗੰਡਾਊਨ ਮੇਨਟੇਨਰ ਜਿਹੜਾ ਸੀਗਾ ਇਸ ਗਡਾਊਨ ਦੇ ਅੰਦਰ ਨਹੀਂ ਸੀਗਾ ਨਹੀਂ ਤਾਂ ਜਾਨੀ ਨੁਕਸਾਨ ਵੀ ਹੋ ਸਕਦਾ ਪਰ ਸਰਕਾਰੀ ਪ੍ਰਾਪਰਟੀ ਦਾ ਨੁਕਸਾਨ ਬਹੁਤ ਹੋਇਆ ਰੇਲਵੇ ਰੇਲਵੇ ਸਟੇਸ਼ਨ ਹੈ ਸਿਟੀ ਰੇਲਵੇ ਸਟੇਸ਼ਨ ਹੈ ਔਰ ਇੱਕ ਗਟਾ ਗੱਚ ਲੋਕਾਂ ਦੇ ਨਾਲ ਭਰਿਆ ਹੁੰਦਾ ਆ ਗਨੀਮਤ ਇਹ ਹੈ ਕਿ ਇੱਥੇ ਜਾਨੀ ਨੁਕਸਾਨ ਨਹੀਂ ਹੋਇਆ ਪਰ ਇਹ ਤਸਵੀਰਾਂ ਤੁਸੀਂ ਦੇਖੋ 2-2 ਕਿਲੋਮੀਟਰ ਤੱਕ ਦੂਰ ਅੱਗ ਦੇ ਗੁਬਾਰ ਵਿਖਣ ਨੂੰ ਮਿਲ ਰਹੇ ਸੀਗੇ ਔਰ ਇਹ ਤਸਵੀਰ ਜਲੰਧਰ ਦੀ ਹੈ ਜਲੰਧਰ ਸਿਟੀ ਰੇਲਵੇ ਸਟੇਸ਼ਨ ਦੇ ਉੱਤੇ ਅਚਾਨਕ ਅੱਗ ਲੱਗ ਗਈ ਹੈ ਗੱਡਾਊਨ ਦੇ ਵਿੱਚ ਅੱਗ ਲੱਗੀ ਹੈ ਔਰ ਡੇਢ ਘੰਟੇ ਦੀ ਮਸ਼ੱਕਤ ਤੋਂ ਬਾਅਦ ਇਰਤੇ ਕਾਬੂ ਪਾਇਆ ਗਿਆ ਹੈ ਔਰ ਇਹ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜਲੰਧਰ ਦੇ ਸਿਟੀ ਰੇਲਵੇ ਸਟੇਸ਼ਨ ਦੀ ਹੈ ਜਿੱਥੇ ਕਿ ਗੱਡਾਊਨ ਦੇ ਵਿੱਚ ਅਚਾਨਕ ਅੱਗ ਲੱਗ ਗਈ ਹੈ ਹਾਲਾਂਕਿ ਅੱਗ ਦਾ ਕਾਰਨ ਕੀ ਆ ਕਿਉਂਕਿ ਪਿਛਲੇ ਦਿਨ ਟੈਂਪਰੇਚਰ ਜਿਹੜਾ ਸੀਗਾ ਉਹ 40 ਡਿਗਰੀ ਦੇ ਕਰੀਬ ਦੱਸਿਆ ਜਾ ਰਿਹਾ ਸੀਗਾ ਕੀ ਕੋਈ ਜਲਨਸ਼ੀਲ ਪਦਾਰਥ ਜਿਹੜਾ ਗਡਾਊਨ ਦੇ ਅੰਦਰ ਪਿਆ ਸੀਗਾ ਉਸ ਕਰਕੇ ਲੱਗੀ ਆ ਜਾਂ ਸ਼ਾਰਟ ਸਰਕਟ ਹੋਇਆ ਅਜੇ ਤੱਕ ਇਸ ਬਾਰੇ ਕੁਝ ਵੀ ਨਹੀਂ ਪਤਾ ਪਰ ਫਿਲਹਾਲ ਇਹ ਤਸਵੀਰਾਂ ਜਲੰਧਰ ਦੀਆਂ ਨੇ ਜਿੱਥੇ ਕਿ ਅੱਗ ਲੱਗੀ ਹੈ ਰੇਲਵੇ ਸਟੇਸ਼ਨ ਸਿਟੀ ਰੇਲਵੇ ਸਟੇਸ਼ਨ ਦੇ ਅੰਦਰ ਅੱਗ ਲੱਗੀ ਹੈ ਔਰ ਇਹ ਗਡਾਊਨ ਦੇ ਅੰਦਰ ਅੱਗ ਲੱਗੀ ਹੈ ਬਹੁਤ ਵੱਡਾ ਨੁਕਸਾਨ ਹੋਇਆ ਆ ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ 2-2 ਕਿਲੋਮੀਟਰ ਤੱਕ ਦੂਰ ਉੱਥੇ ਕੁਝ ਦਿਖਾਈ ਨਹੀਂ ਦੇ ਰਿਹਾ ਸੀ ਕਿਉਂਕਿ ਧੂਆਂ ਬਹੁਤ ਹੈ ਧੂਏ ਦਾ ਗੁਬਾਰ ਬਹੁਤ ਜ਼ਿਆਦਾ ਸੀਗਾ ਔਰ ਫਿਲਹਾਲ ਜਿਹੜੀ ਅਪਡੇਟ ਆ ਰਹੀ ਹੈ ਕਿ ਅੱਜ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ ਪਰ ਸਰਕਾਰੀ ਰੇਲਵੇ ਦੀ ਪ੍ਰਾਪਰਟੀ ਜਿਹੜੀ ਆ ਬਹੁਤ ਜ਼ਿਆਦਾ ਸੜੀ ਹੈ ਸੜਕੇ ਸੁਆਹ ਹੋ ਗਈ ਹੈ ਗਾਡਾਊਨ ਚ ਦੱਸੀ ਜਾ ਰਹੀ ਹੈ ਕਿ ਇਹ ਅੱਗ ਲੱਗੀ ਆ ਔਰ ਅੱਗ ਲੱਗਣ ਕਰਕੇ ਜਿਹੜਾ ਆ ਬਹੁਤ ਨੁਕਸਾਨ ਹੋਇਆ ਆ ਰੇਲਵੇ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਿਟੀ ਰੇਲਵੇ ਸਟੇਸ਼ਨ ਜਿਹੜਾ ਆ ਉਹਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਜਲੰਧਰ ਦੇ ਵਿੱਚ ਹੁਣੇ-ਹੁਣੇ ਕਿਉਂਕਿ ਇਹ ਦੱਸਿਆ ਜਾ ਰਿਹਾ ਕਿ ਇਹ ਤਸਵੀਰਾਂ ਜਿਹੜੀਆਂ ਨੇ ਹੁਣੇ-ਹੁਣੇ ਸਾਹਮਣੇ ਆਈਆਂ ਨੇ ਔਰ ਡੇਢ ਘੰਟੇ ਤੋਂ ਇਹ ਅੱਗੇ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਫਾਇਰ ਬ੍ਰਿਗੇਡ ਦੀਆਂ ਟੀਮਾਂ ਔਰ ਜਲੰਧਰ ਦੇ ਹੋਰ ਜਿਹੜੇ ਐਨਡੀਆਰਐਫ ਦੀਆਂ ਟੀਮਾਂ ਜਿਹੜੀਆਂ ਨੇ ਉੱਥੇ ਪਹੁੰਚਣ ਗਿਆ ਕਿਉਂਕਿ ਜਾਨੀ ਨੁਕਸਾਨ ਤੋਂ ਬਚਾਇਆ ਹਾਲਾਂਕਿ ਪ੍ਰਾਪਰਟੀ ਜਿਹੜੀ ਆ ਜਿਹੜੀ ਆਪਾਂ ਕਹੀ ਹੈ ਕਿ ਸੰਪਤੀ ਜਿਹੜੀ ਆ ਰੇਲਵੇ ਦੀ ਉੱਥੇ ਪਈ ਹੋਈ ਸੀਗੇ ਅੰਦਰ ਉਹਦਾ ਬਹੁਤ ਨੁਕਸਾਨ ਹੋਇਆ ਔਰ ਇਹ ਆਗ ਤੇ ਗੁਬਾਰ ਬੜੇ ਖਤਰਨਾਕ ਸੀਗੇ ਜਿਹੜੇ ਉੱਥੇ ਵਿਚਾਰੇ ਖੜੇ ਸੀਗੇ ਕਹਿੰਦੇ ਕਿ ਬਹੁਤ ਮੁਸ਼ਕਲ ਦੇ ਨਾਲ ਉਹਨਾਂ ਨੇ ਬਾਹਰ ਨਿਕਲੇ ਇਸ ਰੇਲਵੇ ਸਟੇਸ਼ਨ ਤੋਂ ਅਚਾਨਕ ਅੱਗ ਲੱਗੀ ਹੈ ਅੱਗ ਦੇ ਕਾਰਨ ਬਾਰੇ ਅਜੇ ਤੱਕ ਨਹੀਂ ਪਤਾ ਲੱਗ ਸਕਿਆ ਕਿ ਇਹ ਸ਼ਾਰਟ ਸਰਕਟ ਹੈ ਜਾਂ ਕੋਈ ਬਲਣਸ਼ੀਲ ਪਦਾਰਥ ਹੈ ਅਚਾਨਕ ਸਿਟੀ ਰੇਲਵੇ ਸਟੇਸ਼ਨ ਦੇ ਉੱਤੇ ਭਿਆਨਕ ਅੱਗ ਲੱਗ ਗਈ ਹੈ ਦੋ-ਦੋ ਕਿਲੋਮੀਟਰ ਤੱਕ ਦੂਰ ਅੱਗ ਤੇ ਗੁਬਾਰ ਦੇਖਣ ਨੂੰ ਮਿਲ ਰਹੇ ਨੇ ਔਰ ਇਹ ਭਿਆਨਕ ਅੱਗ ਗਡਾਊਨ ਚ ਲੱਗੀ ਦਸਤੀ ਜਾ ਰਹੀ ਹੈ ਸਿਟੀ ਰੇਲਵੇ ਸਟੇਸ਼ਨ ਹੈ ਜਲੰਧਰ ਦਾ ਜਿੱਥੇ ਕਿ ਭਿਆਨਕ ਆਗ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਹਿੰਦੇ ਆ ਕਿ 1.5 ਘੰਟਾ ਹੋ ਗਿਆ ਐਸਾ ਅਗਨੂ ਲੱਗੀ ਹੋਈ ਨੂੰ ਅਜੇ ਤੱਕ ਕਾਬੂ ਨਹੀਂ ਪਾਇਆ ਗਿਆ ਔਰ ਗਨੀਮਤ ਹੈ ਕਿ ਇਸ ਵਿੱਚ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ ਕਿਉਂਕਿ ਗਡਾਊਨ ਦੇ ਵਿੱਚ ਸੀਦਾ ਉਸ ਸਮੇਂ ਗੰਡਾਊਨ ਮੇਨਟੇਨਰ ਜਿਹੜਾ ਸੀਗਾ ਇਸ ਗਡਾਊਨ ਦੇ ਅੰਦਰ ਨਹੀਂ ਸੀਗਾ ਨਹੀਂ ਤਾਂ ਜਾਨੀ ਨੁਕਸਾਨ ਵੀ ਹੋ ਸਕਦਾ ਪਰ ਸਰਕਾਰੀ ਪ੍ਰਾਪਰਟੀ ਦਾ ਨੁਕਸਾਨ ਬਹੁਤ ਹੋਇਆ ਰੇਲਵੇ ਰੇਲਵੇ ਸਟੇਸ਼ਨ ਹੈ ਸਿਟੀ ਰੇਲਵੇ ਸਟੇਸ਼ਨ ਹੈ ਔਰ ਇੱਕ ਗਟਾ ਗੱਚ ਲੋਕਾਂ ਦੇ ਨਾਲ ਭਰਿਆ ਹੁੰਦਾ ਆ ਆ ਗਨੀਮਤ ਹੈ ਕਿ ਇਹਦੇ ਚ ਜਾਨੀ ਨੁਕਸਾਨ ਨਹੀਂ ਹੋਇਆ ਪਰ ਇਹ ਤਸਵੀਰਾਂ ਤੁਸੀਂ ਦੇਖੋ 2-2 ਕਿਲੋਮੀਟਰ ਤੱਕ ਦੂਰ ਅੱਗ ਦੇ ਗੁਬਾਰ ਵਿਖਣ ਨੂੰ ਮਿਲ ਰਹੇ ਸੀਗੇ ਔਰ ਇਹ ਤਸਵੀਰ ਜਲੰਧਰ ਦੀ ਹੈ ਜਲੰਧਰ ਸਿਟੀ ਰੇਲਵੇ ਸਟੇਸ਼ਨ ਦੇ ਉੱਤੇ ਅਚਾਨਕ ਅੱਗ ਲੱਗ ਗਈ ਹੈ ਗਡਾਊਨ ਦੇ ਵਿੱਚ ਅੱਗ ਲੱਗੀ ਹੈ ਔਰ ਡੇਢ ਘੰਟੇ ਦੀ ਮਸ਼ਕੱਤ ਤੋਂ ਬਾਅਦ ਇਰਤੇ ਕਾਬੂ ਪਾਇਆ ਗਿਆ ਹੈ ਔਰ ਇਹ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜਲੰਧਰ ਦੇ ਸਿਟੀ ਰੇਲਵੇ ਸਟੇਸ਼ਨ ਦੀ ਹੈ ਜਿੱਥੇ ਕਿ ਗਡਾਊਨ ਦੇ ਵਿੱਚ ਅਚਾਨਕ ਅੱਗ ਲੱਗ ਗਈ ਹੈ ਹਾਲਾਂਕਿ ਅੱਗ ਦਾ ਕਾਰਨ ਕੀ ਆ ਕਿਉਂਕਿ ਪਿਛਲੇ ਦਿਨ ਟੈਂਪਰੇਚਰ ਜਿਹੜਾ ਸੀਗਾ ਉਹ 40 ਡਿਗਰੀ ਦੇ ਕਰੀਬ ਦੱਸਿਆ ਜਾ ਰਿਹਾ ਸੀਗਾ ਕੀ ਕੋਈ ਜਲਣਸ਼ੀਲ ਪਦਾਰਥ ਜਿਹੜਾ ਗੋਡਾਊਨ ਦੇ ਅੰਦਰ ਪਿਆ ਸੀਗਾ ਉਸ ਕਰਕੇ ਲੱਗੀ ਆ ਜਾਂ ਸ਼ਾਰਟ ਸਰਕਟ ਹੋਇਆ ਅਜੇ ਤੱਕ ਇਸ ਬਾਰੇ ਕੁਝ ਵੀ ਨਹੀਂ ਪਤਾ ਪਰ ਫਿਲਹਾਲ ਇਹ ਤਸਵੀਰਾਂ ਜਲੰਧਰ ਦੀਆਂ ਨੇ ਜਿੱਥੇ ਕਿ ਅੱਗ ਲੱਗੀ ਹੈ ਰੇਲਵੇ ਸਟੇਸ਼ਨ ਸਿਟੀ ਰੇਲਵੇ ਸਟੇਸ਼ਨ ਦੇ ਅੰਦਰ ਅੱਗ ਲੱਗੀ ਹੈ ਔਰ ਇਹ ਗੋਡਾਊਨ ਦੇ ਅੰਦਰ ਅੱਗ ਲੱਗੀ ਹੈ ਬਹੁਤ ਵੱਡਾ ਨੁਕਸਾਨ ਹੋਇਆ ਆ ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ 2-2 ਕਿਲੋਮੀਟਰ ਤੱਕ ਦੂਰ ਉੱਥੇ ਕੁਝ ਦਿਖਾਈ ਨਹੀਂ ਦੇ ਰਿਹਾ ਸੀ ਕਿਉਂਕਿ ਧੂਆਂ ਬਹੁਤ ਹੈ ਧੂੰ ਦਾ ਗੁਬਾਰ ਬਹੁਤ ਜ਼ਿਆਦਾ ਸੀਗਾ ਔਰ ਫਿਲਹਾਲ ਜਿਹੜੀ ਅਪਡੇਟ ਆ ਰਹੀ ਹੈ ਕਿ ਅੱਜ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ ਪਰ ਸਰਕਾਰੀ ਰੇਲਵੇ ਦੀ ਪ੍ਰਾਪਰਟੀ ਜਿਹੜੀ ਆ ਬਹੁਤ ਜ਼ਿਆਦਾ ਸੜੀ ਹੈ ਸੜਕੇ ਸੁਆਹ ਹੋ ਗਈ ਹੈ ਗਾਊਂਚ ਦੱਸੀ ਜਾ ਰਹੀ ਹੈ ਕਿ ਇਹ ਅੱਗ ਲੱਗੀ ਹੈ ਔਰ ਅੱਗ ਲੱਗਣ ਕਰਕੇ ਜਿਹੜਾ ਆ ਬਹੁਤ ਨੁਕਸਾਨ ਹੋਇਆ ਆ ਰੇਲਵੇ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਿਟੀ ਰੇਲਵੇ ਸਟੇਸ਼ਨ ਜਿਹੜਾ ਆ ਉਹਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਜਲੰਧਰ ਦੇ ਵਿੱਚ ਹੁਣੇ-ਹੁਣੇ ਕਿਉਂਕਿ ਇਹ ਦੱਸਿਆ ਜਾ ਰਿਹਾ ਕਿ ਇਹ ਤਸਵੀਰਾਂ ਜਿਹੜੀਆਂ ਨੇ ਹੁਣੇ-ਹੁਣੇ ਸਾਹਮਣੇ ਆਈਆਂ ਨੇ ਔਰ ਡੇਢ ਘੰਟੇ ਤੋਂ ਇਹ ਅੱਗੇ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਫਾਇਰ ਬ੍ਰਿਗੇਡ ਦੀਆਂ ਟੀਮਾਂ ਔਰ ਜਲੰਧਰ ਦੇ ਹੋਰ ਜਿਹੜੇ ਐਨਡੀਆਰਐਫ ਦੀਆਂ ਟੀਮਾਂ ਜਿਹੜੀਆਂ ਨੇ ਉੱਥੇ ਪਹੁੰਚ ਗਏ ਕਿਉਂਕਿ ਜਾਨੀ ਨੁਕਸਾਨ ਤੋਂ ਬਚਾਇਆ ਹਾਲਾਂਕਿ ਪ੍ਰਾਪਰਟੀ ਜਿਹੜੀ ਆ ਜਿਹੜੀ ਆਪਾਂ ਕਹੀ ਹੈ ਕਿ ਸੰਪਤੀ ਜਿਹੜੀ ਆ ਰੇਲਵੇ ਦੀ ਉੱਥੇ ਪਈ ਹੋਈ ਸੀਗੇ ਅੰਦਰ ਉਹਦਾ ਬਹੁਤ ਨੁਕਸਾਨ ਹੋਇਆ ਔਰ ਇਹ ਆਗ ਤੇ ਗੁਬਾਰ ਬੜੇ ਖਤਰਨਾਕ ਸੀਗੇ ਜਿਹੜੇ ਉੱਥੇ ਵਿਚਾਰੇ ਖੜੇ ਸੀਗੇ ਕਹਿੰਦੇ ਕਿ ਬਹੁਤ ਮੁਸ਼ਕਲ ਦੇ ਨਾਲ ਉਹਨਾਂ ਨੇ ਬਾਹਰ ਨਿਕਲੇ ਇਸ ਰੇਲਵੇ ਸਟੇਸ਼ਨ ਤੋਂ ਅਚਾਨਕ ਆਗ ਲੱਗੀ ਆ ਆਗ ਦੇ ਕਾਰਨ ਬਾਰੇ ਅਜੇ ਤੱਕ ਨਹੀਂ ਪਤਾ ਲੱਗ ਸਕਿਆ ਕਿ ਇਹ ਸ਼ਾਰਟ ਸਰਕਟ ਹੈ ਜਾਂ ਕੋਈ ਬਲੰਚੀਲ ਪਦਾਰਥ ਹੈ ਅਚਾਨਕ